ਪੰਜਾਬ ਦੇ ਅੰਦਰ ਵੀ ਸਿਆਸਤ ਘੱਟ ਨਹੀਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਾਦਲਾਂ ਦੇ ਗੜ੍ਹ ਵਿੱਚ ਜਾ ਕੇ ਇੱਕ ਕਿੱਕਲੀ ਗਾਉਂਦੇ ਆ। ਕਿੱਕਲੀ ਬੜੀ ਮਸ਼ਹੂਰ ਹੈ, ਪਹਿਲਾਂ ਵੀ ਉਹਨਾਂ ਨੇ ਤੰਜ ਦੇ ਰੂਪ ਦੇ ਵਿੱਚ ਇਸ ਤਰ੍ਹਾਂ ਦੇ ਸ਼ਬਦ ਬੋਲੇ ਸੀ। ਫਿਰ ਲੋਕਾਂ ਨੂੰ ਉਹ ਚੇਤੇ ਚੀਜ਼ਾਂ ਕਰਾਈਆਂ ਕਿ ਉਹ ਕੀ ਕੀ ਉਹ ਕਰਦੇ ਫਿਰਦੇ ਆ ਔਰ ਕਿਵੇਂ ਬਾਦਲ ਖਤਮ ਹੋ ਰਹੇ ਆ ਪੰਜਾਬ ਦੀ ਸਿਆਸਤ ਦੇ ਅੰਦਰੋਂ ਔਰ ਅਸੀਂ ਕਿਵੇਂ ਚੜ੍ਹਾਈ ਕਰ ਰਹੇ ਹਾਂ। ਇਹ ਗੱਲਾਂ ਦਾ ਵੀ ਇਸ਼ਾਰਾ ਕੀਤਾ ਗਿਆ। ਕਿ ਇਹ ਕਿੰਨਾ ਕੁ ਪ੍ਰਭਾਵ ਪਾ ਸਕਦਾ, ਇਹਦੇ ਜਵਾਬ ਕੀ ਆ ਸਕਦੇ ਆ?
ਮੈਨੂੰ ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਿੰਨੇ ਪੰਜੀਆਂ ਮਹੀਨਿਆਂ ਦੇ ਵਿੱਚ ਕੰਮ ਕੀਤੇ, ਉਹਨਾਂ ਨੂੰ ਉਸ ਤੇ ਹੀ ਡਿਸਕਸ਼ਨ ਕਰਨੀ ਚਾਹੀਦੀ ਹੈ। ਲੋਕਾਂ ਨੂੰ ਉਹੋ ਹੀ ਦੱਸਣਾ ਚਾਹੀਦਾ ਕਿ ਮੈਂ ਪੰਜੀਆਂ ਮਹੀਨਿਆਂ ਦੇ ਵਿੱਚ ਇਹ ਕੰਮ ਕੀਤੇ ਤੇ ਅਗਲੇ ਮੈਂ ਪੈਂਤੀਆਂ ਮਹੀਨਿਆਂ ਦੇ ਵਿੱਚ ਕੀ ਕੰਮ ਕਰਨੇ ਹੈਗੇ ਨੇ। ਉਹ ਸਵਾਲ ਆ ਕਿ ਜਿਹੜੀਆਂ ਮੈਂ ਗਰੰਟੀਆਂ ਦਿੱਤੀਆਂ ਸੀ, ਚਲੋ ਤੁਸੀਂ ਤੇ ਦਿੱਤੇ ਨੇ, ਅਰਵਿੰਦ ਕੇਜਰੀਵਾਲ ਸਾਹਿਬ ਨੇ ਗਰੰਟੀਆਂ ਦਿੱਤੀਆਂ, ਅਸੀਂ ਉਹਨਾਂ ਚੋਂ ਇੰਨੀਆਂ ਪੂਰੀਆਂ ਕਰ ਲਈਆਂ ਤੇ ਇੰਨੀਆਂ ਕਰਾਂਗੇ, ਇੰਨੀਆਂ ਨਹੀਂ ਹੁਣ ਤੱਕ ਹੋਈਆਂ ਤੇ ਕੀ ਵਜ੍ਹਾ ਹੈ? ਤੁਸੀਂ ਕੀ ਪੰਜਾਬ ਦੇ ਵਿੱਚ ਹੁਣ ਇੱਥੇ ਜਿੰਨੇ ਵੀ ਚੋਣ ਪ੍ਰਚਾਰ ਕਰ ਰਹੇ ਹੋ, ਤੁਸੀਂ ਦੱਸਿਆ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਕਰ ਸਕੇ, ਅਸੀਂ ਬੇਅਦਬੀ ਦਾ ਇਨਸਾਫ ਨਹੀਂ ਦੇ ਸਕੇ, ਅਸੀਂ ਮਾਈਨਿੰਗ ਨਹੀਂ ਰੋਕ ਸਕੇ, ਇਹ ਦੱਸਿਆ ਹੈਗਾ? ਨਹੀਂ ਦੱਸਿਆ ਹੈਗਾ। ਹੁਣ ਤੁਸੀਂ ਕਿੱਕਲੀਰ ਭਾਵੇਂ ਇੱਕ ਪਾਓ, ਭਾਵੇਂ ਕਿੱਕਲੀ ਕਿੱਕਲੀ ਦੋ ਪਾਓ ਜਾਂ ਤਿੰਨ ਪਾਓ, ਉਹ ਪੰਜਾਬ ਦਾ ਮੁੱਦਾ ਨਹੀਂ ਹੈਗਾ। ਜਿਵੇਂ ਇੱਥੇ ਸਿਕਿਉਰਿਟੀ ਦਾ ਮੁੱਦਾ ਨਹੀਂ ਹੈ, ਜਿਵੇਂ ਵਿਆਹਾਂ ਨੂੰ ਲੈ ਕੇ ਟਿੱਚਰਾਂ ਹੁੰਦੀਆਂ ਰਹੀਆਂ, ਜਿਵੇਂ ਬੂਟਾਂ ਨੂੰ ਲੈ ਕੇ ਮਸਲੇ ਉੱਠਦੇ ਰਹੇ ਨੇ, ਉਹ ਮੁੱਦੇ ਨਹੀਂ ਹੈ ਪੰਜਾਬ ਦੇ। ਸੰਗਰੂਰ ਨੂੰ ਕਿਹੜਾ ਰਾਹ ਜਾਂਦਾ ਹੈਗਾ ਮੀਤ ਹੇਰ ਕਹਿ ਰਿਹਾ, ਉਹ ਪੰਜਾਬ ਦਾ ਮੁੱਦਾ ਨਹੀਂ ਹੈਗਾ ਤੇ ਕਿੱਕਲੀ ਪੰਜਾਬ ਦਾ ਮੁੱਦਾ ਨਹੀਂ ਹੈਗਾ ਨਾ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜਿੰਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕੰਮ ਕੀਤੇ ਨੇ, ਉਹਨਾਂ ਨੂੰ ਉਸ ਤੇ ਫੋਕਸ ਕਰਨਾ ਚਾਹੀਦਾ ਹੈਗਾ। ਲੋਕ ਤੁਹਾਨੂੰ ਇਹ ਐਜ ਏ ਸੀਰੀਅਸ ਮੁੱਖ ਮੰਤਰੀ ਦੇਖਣਾ ਚਾਹੁੰਦੇ, ਕਿਉਂਕਿ ਲੋਕੀ ਤਪ ਚੁੱਕੇ ਸੀ ਅਕਾਲੀਆਂ ਤੇ ਕਾਂਗਰਸੀਆਂ ਤੋਂ, ਤਾਂ ਤੁਹਾਨੂੰ ਮੌਕਾ ਦਿੱਤਾ ਹੈਗਾ। ਤੇ ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਠੀਕ ਆ ਕਿ ਉਸ ਫੀਲਡ ਦੇ ਵਿੱਚੋਂ ਆਏ ਨੇ ਔਰ ਉਹਨਾਂ ਨੂੰ ਗੱਲ ਲੋਕਾਂ ਦੀ ਆਵਾਜ਼ ਨੂੰ ਸਮਝਦੇ ਹੈਗੇ ਨੇ, ਲੋਕਾਂ ਦੇ ਜਜ਼ਬਾਤਾਂ ਨੂੰ ਸਮਝਦੇ, ਔਰ ਸ਼ਾਇਦ ਜਦੋਂ ਬੰਦਾ ਦੂਜੇ ਕਿਸੇ ਦੇ ਜਜ਼ਬਾਤ ਨੂੰ ਸਮਝਦਾ ਤੇ ਉਹ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਪਾਉਂਦਾ ਹੈਗਾ। ਪਰ ਇੱਕ ਸਟੇਟ ਦੇ ਸੀਐਮ ਤੋਂ ਜਾਂ ਇੱਕ ਦੇਸ਼ ਦੇ ਪ੍ਰਾਈਮ ਮਿਨਿਸਟਰ ਤੋਂ ਅਗਰ ਅਜਿਹੀਆਂ ਗੱਲਾਂ ਵਿਰੋਧੀਆਂ ਬਾਰੇ ਨਿਕਲਦੀਆਂ ਹੈਗੀਆਂ ਨੇ ਤੇ ਉਹ ਇੱਕ ਤੁਹਾਡੀ ਪਰਸਨੈਲਿਟੀ ਤੇ ਹੀ ਪਰਛਾਵਾਂ ਪੈਂਦਾ ਹੈਗਾ। ਉਹਦੇ 'ਚ ਹਰਸਿਮਰਤ ਨੂੰ ਤੁਸੀਂ ਹਰਾ ਕੇ ਤੇ ਕਹਿੰਦੇ ਕਿ ਅਸੀਂ ਬਾਦਲਾਂ ਦਾ ਕਿਲ੍ਹਾ ਖਤਮ ਕਰ ਦੇਣਾ ਹੈਗਾ, ਤੇ ਕਿਲ੍ਹਾ ਤੇ ਤੁਹਾਡਾ ਸੰਗਰੂਰ ਵੀ ਖਤਰੇ 'ਚ ਆ। ਜੇ ਬਾਦਲਾਂ ਦੀ ਸਿਆਸੀ ਰਾਜਧਾਨੀ ਖਤਰੇ 'ਚ ਆ ਬਠਿੰਡਾ, ਤੇ ਤੁਹਾਡੀ ਜਿਹੜੀ ਰਾਜਧਾਨੀ ਸੰਗਰੂਰ ਉਹ ਵੀ ਸੇਫ ਨਹੀਂ ਹੈਗੀ, ਉਹ ਵੀ ਖਤਰੇ ਦੇ ਵਿੱਚ ਹੈ। ਜਿਹੜੇ ਤੁਹਾਨੂੰ ਰੋਜ਼ ਹੀ ਦਲਬੀਰ ਗੋਲਡੀ ਨੂੰ ਤੁਹਾਨੂੰ ਸ਼ਾਮਲ ਕਰਨਾ ਪਿਆ ਜਾਂ ਹੋਰਾਂ ਨੂੰ ਸ਼ਾਮਲ ਕਰਨਾ ਪਿਆ ਨਾ, ਜੇ ਤੁਹਾਡਾ ਕਿੱਲਾ ਤੇ ਕਿਲ੍ਹਾ ਮਜ਼ਬੂਤ ਹੁੰਦੇ ਤੁਹਾਨੂੰ ਦਲਬੀਰ ਗੋਲਡੀ ਲੈਣ ਦੀ ਲੋੜ ਨਹੀਂ ਸੀ ਪੈਣੀ ਨਾ। ਇਸ ਕਰਕੇ ਸੀਐਮ ਸਾਹਿਬ ਨੂੰ ਚਾਹੀਦਾ ਕਿ ਡਿਵੈਲਪਮੈਂਟ ਤੇ ਗੱਲ ਹੋਣੀ ਚਾਹੀਦੀ ਆ, ਪਰ ਪੰਜਾਬ ਦੇ ਵਿੱਚ ਬਦਕਿਸਮਤੀ ਨਾਲ ਡਿਵੈਲਪਮੈਂਟ ਦੀ ਗੱਲ ਨਹੀਂ ਹੋ ਰਹੀ। ਕੋਈ ਪੁੱਛ ਨਹੀਂ ਰਿਹਾ ਕਿ ਨਸ਼ਾ ਕਦੋਂ ਬੰਦ ਹੋਊਗਾ, ਕਦੋਂ ਕੁੱਖਾਂ ਉਜੜਦੀਆਂ ਬੰਦ ਹੋਣਗੀਆਂ, ਕਦੋਂ ਸੁਹਾਗ ਉਜੜਨੇ ਬੰਦ ਹੋਣਗੇ, ਕਦੋਂ ਬੇਅਦਬੀ ਦਾ ਇਨਸਾਫ ਮਿਲੂਗਾ। ਦੋਨੇ ਮੁੱਦੇ ਗਾਇਬ ਨੇ ਤੇ ਲੋਕਾਂ ਨੂੰ ਵੀ ਪੁੱਛਣਾ ਚਾਹੀਦਾ। ਹੁਣ ਲੋਕਾਂ ਨੂੰ ਤੇ ਸੀਐਮ ਕਹਿ ਰਹੇ ਨੇ ਕਿ ਮੈਨੂੰ ਬਾਈ ਕਹਿ ਕੇ ਪੁਕਾਰਦੇ ਨੇ ਲੋਕ, ਪਰ ਉਹ ਬਾਈਆਂ ਨੂੰ ਅੱਗੇ ਲੈ ਕੇ ਆਓ ਨਾ ਕਿ ਪੁੱਛਣ ਤੁਹਾਡੇ ਕੋਲ ਵੀ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ, ਔਰ ਘੱਟੋ ਘੱਟ ਸੰਗਰੂਰ 'ਚ ਤਾਂ ਨਸ਼ਾ ਬੰਦ ਹੋ ਜਾਣਾ ਚਾਹੀਦਾ। ਕੀ ਤੁਹਾਡੇ ਕੋਲ ਉਹ ਇਸ ਸਮੇਂ ਕੋਈ ਕਾਬਲ ਪੰਜਾਬ ਦੇ ਵਿੱਚ ਕੋਈ ਆਈਪੀਐਸ ਆਫੀਸਰ ਨਹੀਂ ਆ ਕੋਈ ਡੀਸੀ ਕਾਬਲ ਨਹੀਂ ਹੈ ਜਿਹੜਾ ਸੰਗਰੂਰ 'ਚ ਨਸ਼ਾ ਖਤਮ। ਆਪਾਂ ਖਸਮਾਂ ਨੂੰ ਖਾਵੇ ਪੰਜਾਬ ਦੇ ਬਾਈ ਜ਼ਿਲ੍ਹੇ, ਘੱਟੋ ਘੱਟ ਸੀਐਮ ਦੇ ਜ਼ਿਲ੍ਹੇ ਦੇ ਵਿੱਚ ਨਸ਼ਾ ਖਤਮ ਹੋ ਜਾਣਾ ਚਾਹੀਦਾ ਸੀ, ਜਾਂ ਕੈਪਟਨ ਵੇਲੇ ਪਟਿਆਲੇ ਤੇ ਖਤਮ ਹੋਣਾ ਚਾਹੀਦਾ ਹੋਣਾ ਚਾਹੀਦਾ ਜਾਂ ਬਾਦਲਾਂ ਵੇਲੇ ਬਠਿੰਡਾ ਤੇ ਖਤਮ ਹੋਣਾ ਚਾਹੀਦਾ ਸੀ ਨਾ। ਜਾਂ ਜਿਹੜੇ ਕੈਬਨਿਟ ਮੰਤਰੀ ਨੇ ਹੁਣ ਵਾਲੇ ਬਾਰਾਂ, ਉਹਨਾਂ ਦੇ ਜ਼ਿਲ੍ਹਿਆਂ 'ਚ, ਉਹਨਾਂ ਦੇ ਪਿੰਡਾਂ 'ਚ ਤਾਂ ਨਸ਼ਾ ਖਤਮ ਹੋ ਜਾਣਾ, ਨਹੀਂ ਹੋਇਆ। ਇਸ ਕਰ ਜਿਹੜੀ ਅੱਜ ਕਿੱਕਲੀ ਪਾਈ ਹੈ ਨਾ ਬਾਦਲ ਬਾਦਲਾਂ ਬਾਰੇ ਪਹਿਲਾਂ ਵੀ ਲੋਕਾਂ ਨੇ ਗੱਲਾਂ ਬਹੁਤ ਸੁਣੀਆਂ, ਤੁਸੀਂ ਤੇ ਇੱਥੇ ਸਿਮਰੋ ਵੀ ਕਹਿੰਦੇ ਰਹੇ ਹੈਗੇ ਨੇ, ਤੇ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਕਿਉਂਕਿ ਫਿਰ ਤੁਹਾਨੂੰ ਉਲਟੇ ਜਵਾਬ ਆਏ। ਹੁਣ ਤੁਸੀਂ ਤੇ ਆਪਣੀ ਕਿੱਕਲੀ ਸੁਣਾ ਦਿੱਤੀ, ਹੁਣ ਅਕਾਲੀ ਵੀ ਤੁਹਾਡੀ ਤੁਹਾਡੇ ਤੇ ਕਿੱਕਲੀ ਲੈ ਕੇ ਆਉਣਗੇ ਨਾ। ਜਦੋਂ ਇਹ ਕਿੱਕਲੀਆਂ ਗਾਉਂਦੇ ਨੇ, ਇੱਕ ਦੂਜੇ ਨੂੰ ਬਦਨਾਮ ਕਰਦੇ ਨੇ, ਉਹਦੇ ਨਾਲ ਪੰਜਾਬ ਦਾ ਨੁਕਸਾਨ ਹੋਣਾ ਚਾਹੀਦਾ। ਪਿਛਲੇ ਜਦੋਂ ਦਾ ਚੋਣ ਪ੍ਰਚਾਰ ਸ਼ੁਰੂ ਹੋਇਆ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਪੰਜਾਬ ਦੇ ਪੋਲੀਟੀਸ਼ੀਅਨ ਨੇ ਪੰਜਾਬ ਦੀ ਗੱਲ ਕੀਤੀ ਹੋਵੇ। ਕਿਸੇ ਨੇ ਕਿਹਾ ਕਿ ਪੰਜਾਬ ਦਾ ਪਾਣੀ ਸਾਢੇ ਚਾਰ ਸੌ ਫੁੱਟ ਤੇ ਚਲਾ ਗਿਆ, ਕਿਸੇ ਨੇ ਕਿਹਾ ਕਿ ਪੰਜਾਬ ਬੰਜਰ ਹੋਣ ਵਾਲਾ, ਕਿਸੇ ਨੇ ਕਿਹਾ ਪੰਜਾਬ ਦਾ ਵਾਤਾਵਰਨ ਪਲੀਤ ਹੋ ਚੁੱਕਾ, ਕਿਸੇ ਨੇ ਕਿਹਾ ਕਿ ਪੰਜਾਬ ਦੀ ਇੰਡਸਟਰੀ ਕਿਉਂ ਨਹੀਂ ਇੱਥੇ ਦਿਲ ਲੱਗਦਾ ਹੈਗਾ, ਪੰਜਾਬ ਦੀ ਜਵਾਨੀ ਦਾ ਕਿਉਂ ਨਹੀਂ ਦਿਲ ਲੱਗਦਾ ਹੈਗਾ, ਕਿਸੇ ਨੇ ਕਿਹਾ ਗਿਆ ਕਿ ਕਿਸਾਨੀ ਕਿਉਂ ਤਬਾਹ ਹੋ ਗਈ, ਕਿਸੇ ਨੇ ਕਿਹਾ ਕਿ ਵਪਾਰ ਖੁੱਲਣਾ ਚਾਹੀਦਾ। ਕੋਈ ਗੱਲ ਨਹੀਂ ਕਿ ਕਿਸੇ ਨੇ ਕਿਹਾ ਹੁਸੈਨੀ ਵਾਲਾ ਬਾਰਡਰ ਖੁੱਲਣਾ ਚਾਹੀਦਾ, ਕਿਸੇ ਨੇ ਗੱਲ ਕੀਤੀ? ਕਿਸੇ ਨੇ ਕਿਹਾ ਸੰਗਰੂਰ ਤੋਂ ਆਪਣੀ ਰਾਜਧਾਨੀ ਟ੍ਰੇਨ ਆਉਣੀ ਚਾਹੀਦੀ ਹੈ, ਉਹ ਨਹੀਂ ਆ ਰਹੀ ਹੈ ਟ੍ਰੇਨ। ਇਹ ਜਿਹੜੇ ਸਵਾਲ ਨੇ ਕਿਉਂ ਨਹੀਂ ਕੋਈ ਕਰ ਰਿਹਾ ਹੈਗਾ ਕਿ ਬਸ ਅਸੀਂ ਅਸੀਂ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਖਿਲਾਫ ਬੋਲਤਾ, ਭਗਵੰਤ ਮਾਨ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਖਿਲਾਫ ਬੋਲਤਾ, ਰਵਨੀਤ ਸਿੰਘ ਬਿੱਟੂ ਨੇ ਰਾਜੇ ਬਾਰੇ ਬੋਲਤਾ, ਰਾਜੇ ਨੇ ਬਿੱਟੂ ਬਾਰੇ ਬੋਲ ਦਿੱਤਾ ਹੈਗਾ, ਬਿਕਰਮ ਮਜੀਠੀਆ ਨੇ ਸਾਰਿਆਂ ਬਾਰੇ ਬੋਲਤਾ, ਸਾਰਿਆਂ ਨੇ ਬਿਕਰਮ ਮਜੀਠੀਆ ਬਾਰੇ ਬੋਲਤਾ। ਇਹ ਪੰਜ ਸੱਤ ਜਾਣੇ ਸਾਡੇ ਪੰਜਾਬ ਦੇ ਹੀਰੋ ਨੇ, ਹੋਰ ਬਾਕੀ ਤਿੰਨ ਕਰੋੜ ਆਬਾਦੀ ਕਿੱਥੇ ਗਈ?
ਜਦੋਂ ਇੱਕ ਦੂਜੇ ਤੇ ਨਿੱਜੀ ਨਿੱਜੀ ਟਿੱਪਣੀਆਂ ਕਰਦੇ ਔਰ ਬਾਅਦ ਵਿੱਚ ਦਲੀਲ ਵੀ ਇਹ ਦੇਣਗੇ ਕਿ ਪਰਿਵਾਰਾਂ ਤੇ ਕਿਉਂ ਜਾਂਦੇ ਆ, ਕੰਮ ਤੇ ਗੱਲ ਕਰਨ, ਉਦੋਂ ਫਿਰ ਮੁੱਦੇ ਚੇਤੇ ਆ ਜਾਂਦੇ ਆ। ਪਹਿਲਾਂ ਇੱਕ ਦੂਜੇ ਦੇ ਪਰਿਵਾਰਾਂ ਨੂੰ ਨਿੰਦਿਆ ਜਾਂਦਾ।
ਨਹੀਂ ਫਿਰ ਤੇ ਹੁਣ ਇਹ ਇਦਾਂ ਤੇ ਹੈ ਨਹੀਂ ਨਾ ਕਿ ਫਿਰ ਫਿਰ ਤੁਹਾਨੂੰ ਤੇ ਉਦਾਂ ਦੇ ਜਵਾਬ ਮਿਲਣੇ ਹੈਗੇ ਨੇ। ਹੁਣ ਭਾਵੇਂ ਸੁਖਬੀਰ ਸਿੰਘ ਬਾਦਲ ਕਿੱਕਲੀ ਨਾ ਗਾਵੇ, ਪਰ ਅਕਾਲੀਆਂ ਕੋਲ ਕਿੱਕਲੀ ਗਾਉਣ ਵਾਲੇ ਤਾਂ ਬਹੁਤ ਨੇ, ਉਹਨਾਂ ਚੋਂ ਸਿਰੇ ਦੀ ਕਿੱਕਲੀ ਗਾਉਣਗੇ ਹੁਣ ਬਿਕਰਮ ਸਿੰਘ ਮਜੀਠੀਆ। ਮਤਲਬ ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਮੁੱਦੇ ਨਹੀਂ ਹੋਣੇ ਚਾਹੀਦੇ, ਪਰ ਭਗਵੰਤ ਮਾਨ ਸਾਹਿਬ ਅਗਰ ਬੋਲ ਰਹੇ ਉਹਨਾਂ ਲੱਗਦਾ। ਔਰ ਸਭ ਤੋਂ ਵੱਡੀ ਗੱਲ ਦੁੱਖ ਇਸ ਗੱਲ ਦਾ ਹੈਗਾ ਕਿ ਜਿੰਨੇ ਵੀ ਸਾਡੇ ਪੋਲੀਟੀਸ਼ਨ ਆ, ਉਹ ਸਾਹਮਣੇ ਵੋਟਰ ਨਹੀਂ ਸਮਝਦੇ ਵੀ ਮੇਰੇ ਸਾਹਮਣੇ ਵੋਟਰ ਖੜੇ ਨੇ, ਉਹ ਸਮਝਦੇ ਕਿ ਮੇਰੇ ਸਾਹਮਣੇ ਸਰੋਤੇ ਖੜੇ ਨੇ। ਵੋਟਰਾਂ ਤੇ ਸਰੋਤਿਆਂ 'ਚ ਬੜਾ ਫਰਕ ਹੁੰਦਾ, ਮਸ਼ਕਰੀਆਂ ਦੇ ਵਿੱਚ ਬਹੁਤ ਫਰਕ ਹੁੰਦਾ ਹੈਗਾ। ਮੈਨੂੰ ਲੱਗਦਾ ਕਿ ਇਹ ਜਿਹੜੇ ਮੁੱਦੇ ਨਹੀਂ ਹੋਣੇ ਚਾਹੀਦੇ, ਮੁੱਦੇ ਪੰਜਾਬ ਦੇ ਵਿੱਚ ਸੀਰੀਅਸ ਹੋਣੇ ਚਾਹੀਦੇ ਹੈਗੇ। ਤੁਸੀਂ ਕਿਹਾ ਸੀ ਕਿ ਅਸੀਂ ਸੋਲਾਂ ਮੈਡੀਕਲ ਕਾਲਜ ਖੋਲ੍ਹਣੇ ਹੈਗੇ, ਖੁੱਲ੍ਹਾ ਤੇ ਇੱਕ ਵੀ ਨਹੀਂ ਹੈਗਾ। ਘੱਟੋ ਘੱਟ ਉਸ ਤੇ ਫੋਕਸ ਕਰੋ ਕਿ ਅਸੀਂ ਪੰਜੀਆਂ ਮਹੀਨਿਆਂ ਦੇ ਵਿੱਚ ਇਹ ਕੰਮ ਕੀਤੇ ਹੈਗੇ ਨੇ। ਜੇ ਤੇਰਾਂ ਜਿੱਤਣੀਆਂ ਨਾ ਜੀ aam aadmi party ਨੇ, ਤੇ ਤੁਸੀਂ ਇਦਾਂ ਇੱਕ ਉਹਨਾਂ ਨੂੰ ਵਿਰੋਧੀਆਂ ਨੂੰ ਜਾਂ ਇੱਕ ਦੂਜੇ ਨੂੰ ਬਦਨਾਮ ਕਰਕੇ ਨਹੀਂ ਕਰ ਸਕਦੇ। ਅੱਜ ਤੇ ਕਿੱਕਲੀ ਤੁਸੀਂ ਅਕਾਲੀਆਂ ਦੀ ਗਿਣਾ ਦਿੱਤੀ ਹੈਗੀ, ਤੇ ਫਿਰ ਜਿਨ੍ਹਾਂ ਨੂੰ ਤੁਸੀਂ ਭ੍ਰਿਸ਼ਟਾਚਾਰੀਆਂ ਨੂੰ ਫੜਿਆ ਸੀ, ਉਹਨਾਂ ਦੇ ਨਾਲ ਤੁਸੀਂ ਕਿੱਕਲੀ ਕਿਵੇਂ ਪਾਲੀ ਹੈਗੀ? ਕਾਂਗਰਸੀਆਂ ਦੇ ਨਾਲ ਕਿੱਕਲੀ ਕਿਵੇਂ ਪਾਲੀ ਤੁਸੀਂ? ਜੇ ਅਕਾਲੀਆਂ ਦੇ ਅੱਜ ਕਿੱਕਲੀ ਗਾ ਰਹੇ ਹੋ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਕਿੱਕਲੀ ਕਿਉਂ ਨਹੀਂ ਪਾਈ? ਉਹਨਾਂ ਦੇ ਕਾਂਗਰਸੀਆਂ ਦੇ ਕਿਉਂ ਨਹੀਂ ਪਹਿਲਾਂ ਫੜੇ ਫੜਦੇ ਤੇ ਹੁਣ ਤੁਸੀਂ ਬੋਲਦੇ ਨਹੀਂ ਹੈਗੇ? ਮਤਲਬ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਕੀ ਅੱਜ ਕਹਿੰਦੇ ਕਿ ਤੁਸੀਂ ਫਿਰ ਸਰਕਾਰ ਨੇ ਉੱਥੇ ਜਿਹੜਾ ਵਿਧਾਇਕ ਇੱਕ ਉਹਨੂੰ ਬਿਠਾਇਆ ਨਹੀਂ, ਜਦੋਂ ਪਿਛਲੀ ਵਾਰ ਬਿਠਾਇਆ ਸੀ ਤੇ ਅਰਵਿੰਦ ਕੇਜਰੀਵਾਲ ਨੇ ਕਹਿ ਸੀ ਪੰਜਾਬ ਦਾ ਇੱਕ ਮੰਤਰੀ ਫੜਿਆ ਹੈਗਾ। ਮੈਨੂੰ ਲੱਗਦਾ ਕਿ ਜਿਹੜੇ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਉਹ ਮੁੱਦਿਆਂ ਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ ਹੈਗਾ। ਉਹਨਾਂ ਦਾ ਪੰਜਾਬ ਏਜੰਡਾ ਨਹੀਂ ਹੈਗਾ। ਏਜੰਡਾ ਕੀ ਹੈ ਕਿ ਕਿਵੇਂ ਅਸੀਂ ਵਿਰੋਧੀਆਂ ਨੂੰ ਨਿੰਦ ਕੇ, ਚਿੱਕੜ ਸੁੱਟ ਕੇ, ਕੱਪੜੇ ਤਾਰ ਕੇ, ਸਿਆਸੀ ਤੌਰ ਤੇ ਨੰਗੇ ਕਰਕੇ ਤੇ ਆਪਣੀ ਕੁਰਸੀ ਕਿਵੇਂ ਚਮਕਾਉਣੀ ਆ, ਉਹ ਇਹ ਉਹ ਮੈਨੂੰ ਲੱਗਦਾ ਉਸ ਤੇ ਲੱਗੇ ਹੈਗੇ ਨੇ। ਤੇ ਇਹ ਭਾਵੇਂ ਤੁਸੀਂ ਜਿੱਤ ਜੋ ਤੇਰਾਂ ਦੀਆਂ ਤੇਰਾਂ ਤੁਹਾਨੂੰ ਆ ਆ ਜਾਣ, ਪਰ ਪੰਜਾਬ ਇਹ ਨਾ ਪੰਜਾਬ ਦੇ ਲੋਕ ਮਹਿਸੂਸ ਕਰੇ ਕਿ ਆਮ ਆਦਮੀ ਪਾਰਟੀ ਤੇਰਾਂ ਜਿੱਤ ਗਈ ਤੇ ਅਸੀਂ ਹਾਰ ਗਏ। ਤੁਹਾਡੀ ਕਿੱਕਲੀ ਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ, ਜਾਂ ਸੁਖਬੀਰ ਦੀ ਕਿੱਕਲੀ ਦੇ ਨਾਲ ਜਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਕੋਈ ਵੀ ਆ ਜਿਹੜੇ ਪਾਰਟੀ ਪ੍ਰਧਾਨ, ਸਾਨੂੰ ਤੁਹਾਡੀਆਂ ਕਿੱਕਲੀਆਂ ਦੀ ਲੋੜ ਨਹੀਂ ਹੈਗੀ। ਸਾਨੂੰ ਤੇ ਫਿਕਰ ਹੈ ਸਾਡੇ ਪੰਜਾਬ ਦੀ ਆ ਕਿ ਪੰਜਾਬ ਕਿਵੇਂ ਅੱਗੇ ਵਧੂਗਾ, ਉਹ ਉਹਦੀ ਚਿੰਤਾ ਹੋਣੀ ਚਾਹੀਦੀ ਆ। ਹਰਸਿਮਰਤ ਜਿੱਤੇ ਜਾਂ ਹਾਰੇ, ਉਹ ਆਮ ਆਦਮੀ ਪਾਰਟੀ ਦੀ ਚਿੰਤਾ ਨਹੀਂ ਹੋਣੀ ਚਾਹੀਦੀ ਹੈਗੀ। ਚਿੰਤਾ ਤੇ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਪੰਜਾਬ ਨੂੰ ਨੰਬਰ ਵਨ ਕਿਵੇਂ ਬਣਾਉਣਾ ਹੈਗਾ। ਗੱਲਾਂ ਦੇ ਨਾਲ ਪੰਜਾਬ ਨੰਬਰ ਵਨ ਨਹੀਂ ਬਣ ਸਕਦਾ ਹੈਗਾ, ਪਰ ਸਾਰੀਆਂ ਪਾਰਟੀਆਂ A to Z ਸਿਵਾਏ ਗੱਲਾਂ ਤੇ ਹੋਰ ਕੋਈ ਨਹੀਂ ਕਰ ਰਹੀਆਂ। ਲੁਧਿਆਣੇ ਲੜਾਈ, ਗੁਰਦਾਸਪੁਰ ਲੜਾਈ, ਉਹ ਫਰੀਦਕੋਟ ਲੜਾਈ, ਸੰਗਰੂਰ ਲੜਾਈ, ਸਾਰੇ ਪਾਸੇ ਨਿੱਜੀ ਸੁੱਟੀ ਜਾ ਰਹੀ ਗੱਲਾਂ ਵੀ ਉਹ ਜੀ ਭੁਲੱਥ ਤੋਂ ਆ ਗਿਆ ਜੀ, ਉਹਨੂੰ ਸ਼ਾਜਲੀ ਪਿੰਡ ਦੇ ਬਾਰੇ ਨਹੀਂ ਪਤਾ ਹੈਗਾ। ਇਹ ਇੱਕ ਇੱਕ ਹੀ ਸਵਾਲ ਕੀ ਹੈਗੀ, ਕਮਾਲ ਦੀ ਗੱਲ। ਔਰ ਤੁਸੀਂ ਇੱਕ ਦੂਜੇ ਦੇ ਪਾਰਟੀ ਦੇ ਲੀਡਰ ਇੱਕ ਦੂਜੇ 'ਚ ਸ਼ਾਮਲ ਕਰ ਰਹੇ ਹੋ, ਨਾ ਲੀਡਰ ਲੀਡਰਾਂ ਦੀ ਵਿਚਾਰਧਾਰਾ ਰਹਿ ਗਈ, ਨਾ ਪੋਲੀਟੀਕਲ ਪਾਰਟੀਆਂ ਦੀ ਕੋਈ ਵਿਚਾਰਧਾਰਾ ਰਹਿ ਗਈ।